ਪੰਜਾਬ ਦੇ ਵਿੱਚ ਲੋਕਾਂ ਦੀ ਜੇਬ ਦੇ ਉੱਪਰ ਹੁਣ ਆਰਥਿਕ ਬੋਝ ਪੈ ਸਕਦਾ ਹੈ, ਕਿਉਂਕਿ ਸਰਕਾਰ ਦੇ ਵੱਲੋਂ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ ਹੈ। ਦੱਸਦੇ ਕਿ ਵਾਧਾ ਪੰਜ ਪਰਸੈਂਟ ਦਾ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਤੁਸੀਂ ਜਿੰਨਾ ਪ੍ਰਾਪਰਟੀ ਟੈਕਸ ਦਿੰਦੇ ਸੀਗੇ ਉਸ ਦੇ ਵਿੱਚ ਪੰਜ ਪਰਸੈਂਟ ਹੋਰ ਵੱਧ ਕੇ ਤੁਹਾਨੂੰ ਦੇਣਾ ਪਵੇਗਾ, ਤਾਂ ਤੁਹਾਡੀ ਜੇਬ ਦੇ ਉੱਪਰ ਇਸ ਦਾ ਅਸਰ ਹੋ ਸਕਦਾ। ਦੱਸਦੇ ਕਿ ਜਾਣਕਾਰੀ ਮਿਲ ਰਹੀ ਹੈ ਕਿ ਸ਼ਹਿਰੀ ਵਿਕਾਸ ਦੇ ਲਈ ਇਹ ਕਦਮ ਜਿਹੜਾ ਸਰਕਾਰ ਦੇ ਵੱਲੋਂ ਚੱਕਿਆ ਗਿਆ। ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਮਿਲ ਰਹੀ ਹੈ, ਨਗਰ ਨਿਗਮਾਂ ਦੇ ਵਿੱਚ ਸ਼ਹਿਰੀ ਵਿਕਾਸ ਦੇ ਲਈ ਉਹਨਾਂ ਦੇ ਵੱਲੋਂ ਇਸ ਦੀ ਜਿਹੜੀ ਹੈ ਇਹ ਕਦਮ ਚੱਕਿਆ ਗਿਆ। ਦੱਸੀ ਕਿ ਪ੍ਰਾਪਰਟੀ ਟੈਕਸ ਦੇ ਵਿੱਚ ਪੰਜ ਪਰਸੈਂਟ ਦਾ ਵਾਧਾ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਹੁਣ ਪੰਜ ਪਰਸੈਂਟ ਜ਼ਿਆਦਾ ਟੈਕਸ ਜਿਹੜਾ ਹੈ ਲੋਕਾਂ ਨੂੰ ਭਰਨਾ ਪਵੇਗਾ। ਜੇਕਰ ਕਿਸੇ ਨੇ ਪ੍ਰਾਪਰਟੀ ਟੈਕਸ ਕੋਈ ਭਰਦਾ ਤਾਂ ਉਸ ਨੂੰ ਪੰਜ ਪਰਸੈਂਟ ਦਾ ਵਾਧਾ ਕਰਨਾ ਪਵੇਗਾ। ਜਿੰਨਾ ਟੈਕਸ ਉਹ ਪਹਿਲਾਂ ਭਰ ਰਿਹਾ ਸੀਗਾ, ਯਾਨੀ ਜਿੰਨਾ ਟੈਕਸ ਤੁਸੀਂ ਪਹਿਲਾਂ ਭਰ ਰਹੇ ਸੀ ਉਸ ਦਾ ਪੰਜ ਪਰਸੈਂਟ ਤੁਹਾਨੂੰ ਜਿਹੜਾ ਹੈ ਭਰਨਾ ਪਵੇਗਾ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਲੋਕਾਂ ਦੀ ਜੇਬ ਦੇ ਉੱਪਰ ਕਿੰਨਾ ਅਸਰ ਪੈਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਦੱਸਦੀ ਕਿ ਨੋਟੀਫਿਕੇਸ਼ਨ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਤੇ ਇਹ ਜਿਹੜੀਆਂ ਨਵੀਆਂ ਦਰਾਂ ਨੇ, ਇਹ ਨਵੀਆਂ ਦਰਾਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਜਾਣਗੀਆਂ, ਜਿਸ ਤੋਂ ਬਾਅਦ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਲਾਗੂ ਹੋ ਜਾਣਗੀਆਂ। ਇਸ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਹੁਣ ਤੁਹਾਨੂੰ ਪੰਜ ਪਰਸੈਂਟ ਜ਼ਿਆਦਾ ਪ੍ਰਾਪਰਟੀ ਟੈਕਸ ਭਰਨਾ ਪਵੇਗਾ। ਤੇ ਉੱਥੇ ਹੀ ਦੱਸੀਏ ਕਿ ਇਸ ਦਾ ਸਿੱਧਾ ਅਸਰ ਲੋਕਾਂ ਦੀ ਜੇਬ ਦੇ ਉੱਪਰ ਵੇਖਿਆ ਜਾ ਸਕਦਾ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਲੋਕਾਂ ਦੇ ਉੱਪਰ ਇਸ ਦਾ ਕਿੰਨਾ ਕੁ ਆਰਥਿਕ ਬੋਝ ਪੈਂਦਾ ਹੈ ਜਾਂ ਫਿਰ ਸ਼ਹਿਰਾਂ ਦੇ ਵਿਕਾਸ ਦੇ ਵਿੱਚ ਇਸ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਫਿਲਹਾਲ ਪ੍ਰਾਪਰਟੀ ਟੈਕਸ ਜ਼ਰੂਰ ਪੰਜ ਪਰਸੈਂਟ ਸਰਕਾਰ ਦੇ ਵੱਲੋਂ ਵਧਾ ਦਿੱਤਾ ਹੈ। ਪੰਜਾਬ ਦੇ ਵਿੱਚ ਲੋਕਾਂ ਦੀ ਜੇਬ ਦੇ ਉੱਪਰ ਹੁਣ ਆਰਥਿਕ ਬੋਝ ਪੈ ਸਕਦਾ ਹੈ, ਕਿਉਂਕਿ ਸਰਕਾਰ ਦੇ ਵੱਲੋਂ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ ਹੈ। ਦੱਸਦੇ ਕਿ ਵਾਧਾ ਪੰਜ ਪਰਸੈਂਟ ਦਾ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਤੁਸੀਂ ਜਿੰਨਾ ਪ੍ਰਾਪਰਟੀ ਟੈਕਸ ਦਿੰਦੇ ਸੀਗੇ ਉਸ ਦੇ ਵਿੱਚ ਪੰਜ ਪਰਸੈਂਟ ਹੋਰ ਵੱਧ ਕੇ ਤੁਹਾਨੂੰ ਦੇਣਾ ਪਵੇਗਾ, ਤਾਂ ਤੁਹਾਡੀ ਜੇਬ ਦੇ ਉੱਪਰ ਇਸ ਦਾ ਅਸਰ ਹੋ ਸਕਦਾ। ਦੱਸਦੇ ਕਿ ਜਾਣਕਾਰੀ ਮਿਲ ਰਹੀ ਹੈ ਕਿ ਸ਼ਹਿਰੀ ਵਿਕਾਸ ਦੇ ਲਈ ਇਹ ਕਦਮ ਜਿਹੜਾ ਸਰਕਾਰ ਦੇ ਵੱਲੋਂ ਚੱਕਿਆ ਗਿਆ। ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਮਿਲ ਰਹੀ ਹੈ, ਨਗਰ ਨਿਗਮਾਂ ਦੇ ਵਿੱਚ ਸ਼ਹਿਰੀ ਵਿਕਾਸ ਦੇ ਲਈ ਉਹਨਾਂ ਦੇ ਵੱਲੋਂ ਇਸ ਦੀ ਜਿਹੜੀ ਹੈ ਇਹ ਕਦਮ ਚੱਕਿਆ ਗਿਆ। ਦੱਸੀ ਕਿ ਪ੍ਰਾਪਰਟੀ ਟੈਕਸ ਦੇ ਵਿੱਚ ਪੰਜ ਪਰਸੈਂਟ ਦਾ ਵਾਧਾ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਹੁਣ ਪੰਜ ਪਰਸੈਂਟ ਜ਼ਿਆਦਾ ਟੈਕਸ ਜਿਹੜਾ ਹੈ ਲੋਕਾਂ ਨੂੰ ਭਰਨਾ ਪਵੇਗਾ। ਜੇਕਰ ਕਿਸੇ ਨੇ ਪ੍ਰਾਪਰਟੀ ਟੈਕਸ ਕੋਈ ਭਰਦਾ ਤਾਂ ਉਸ ਨੂੰ ਪੰਜ ਪਰਸੈਂਟ ਦਾ ਵਾਧਾ ਕਰਨਾ ਪਵੇਗਾ। ਜਿੰਨਾ ਟੈਕਸ ਉਹ ਪਹਿਲਾਂ ਭਰ ਰਿਹਾ ਸੀਗਾ, ਯਾਨੀ ਜਿੰਨਾ ਟੈਕਸ ਤੁਸੀਂ ਪਹਿਲਾਂ ਭਰ ਰਹੇ ਸੀ ਉਸ ਦਾ ਪੰਜ ਪਰਸੈਂਟ ਤੁਹਾਨੂੰ ਜਿਹੜਾ ਹੈ ਭਰਨਾ ਪਵੇਗਾ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਲੋਕਾਂ ਦੀ ਜੇਬ ਦੇ ਉੱਪਰ ਕਿੰਨਾ ਅਸਰ ਪੈਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਦੱਸਦੀ ਕਿ ਨੋਟੀਫਿਕੇਸ਼ਨ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਤੇ ਇਹ ਜਿਹੜੀਆਂ ਨਵੀਆਂ ਦਰਾਂ ਨੇ, ਇਹ ਨਵੀਆਂ ਦਰਾਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਜਾਣਗੀਆਂ, ਜਿਸ ਤੋਂ ਬਾਅਦ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਲਾਗੂ ਹੋ ਜਾਣਗੀਆਂ। ਇਸ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਹੁਣ ਤੁਹਾਨੂੰ ਪੰਜ ਪਰਸੈਂਟ ਜ਼ਿਆਦਾ ਪ੍ਰਾਪਰਟੀ ਟੈਕਸ ਭਰਨਾ ਪਵੇਗਾ। ਤੇ ਉੱਥੇ ਹੀ ਦੱਸੀਏ ਕਿ ਇਸ ਦਾ ਸਿੱਧਾ ਅਸਰ ਲੋਕਾਂ ਦੀ ਜੇਬ ਦੇ ਉੱਪਰ ਵੇਖਿਆ ਜਾ ਸਕਦਾ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਲੋਕਾਂ ਦੇ ਉੱਪਰ ਇਸ ਦਾ ਕਿੰਨਾ ਕੁ ਆਰਥਿਕ ਬੋਝ ਪੈਂਦਾ ਹੈ ਜਾਂ ਫਿਰ ਸ਼ਹਿਰਾਂ ਦੇ ਵਿਕਾਸ ਦੇ ਵਿੱਚ ਇਸ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਫਿਲਹਾਲ ਪ੍ਰਾਪਰਟੀ ਟੈਕਸ ਜ਼ਰੂਰ ਪੰਜ ਪਰਸੈਂਟ ਸਰਕਾਰ ਦੇ ਵੱਲੋਂ ਵਧਾ ਦਿੱਤਾ ਹੈ।